ਜੋ ਤੁਹਾਨੂੰ ਅਸੀਂ ਹੁਣ ਖਬਰ ਦੱਸਣ ਜਾ ਰਹੇ, ਜਿਸ ਨੂੰ ਸੁਣ ਕੇ ਤੇ ਦੇਖ ਕੇ ਤੁਸੀਂ ਹੈਰਾਨ ਨਹੀਂ ਸਗੋਂ ਡਰ ਜਾਓਗੇ, ਕਿਉਂਕਿ ਚੋਰਾਂ ਦਾ ਇੱਕ ਬਹੁਤ ਵੱਡਾ ਗਰੋਹ ਆ ਜਿਹੜਾ ਫਿਰਿਆ, ਜਿਹਦੇ ਚੱਲਦਿਆਂ ਲੋਕਾਂ ਦੇ ਮਨਾਂ ਦੇ ਵਿੱਚ ਭਾਰੀ ਡਰ ਦਾ ਜਿਹੜਾ ਮਾਹੌਲ ਬਣਿਆ, ਕਿਉਂਕਿ ਚੋਰਾਂ ਦਾ ਗਰੋਹ 1 ਨਹੀਂ, 2 ਨਹੀਂ, 3 ਨਹੀਂ, ਇਹ ਸਗੋਂ 7 ਮੈਂਬਰ ਨੇ ਚੋਰ ਨੇ ਜਿਹੜੇ ਇਕੱਠੇ ਹੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਦਰਅਸਲ ਇਹਨਾਂ ਨੇ ਜਿਹੜਾ ਹੁਣ ਵਾਰਦਾਤ ਕੀਤੀ ਆ, ਉਹ ਕੀਤੀ ਆ ਹੁਸ਼ਿਆਰਪੁਰ ਦੇ ਮੁਕੇਰੀਆਂ ਦੇ ਆਰੀਆ ਸਕੂਲ ਦੇ ਨੇੜੇ ਇੱਕ ਵਿਅਕਤੀ ਦਾ ਘਰ ਹੁੰਦਾ, ਜਿਸ ਘਰ ਦੇ ਵਿੱਚ ਚੋਰਾਂ ਦੇ ਵੱਲੋਂ ਦੇਰ ਰਾਤ ਲੁੱਟ ਨੂੰ ਨਿਸ਼ਾਨਾ ਦਿੱਤਾ ਜਾਂਦਾ। ਦੱਸਦੀ ਕਿ ਜਿਹੜੇ ਚੋਰ ਨੇ ਇੱਕ ਇੱਕ ਕਰਕੇ ਘਰ ਦੀ ਗਰਿੱਲ ਤੋੜਦੇ ਨੇ ਅਤੇ ਕਮਰੇ ਦੇ ਅੰਦਰ ਦਾਖਲ ਹੁੰਦੇ ਨੇ ਅਤੇ ਦਾਖਲ ਹੋਣ ਤੋਂ ਬਾਅਦ ਘਰ ਦੇ ਅੰਦਰ ਪਿਆ ਨਕਦੀ ਅਤੇ ਗਹਿਣੇ ਜਿਹੜਾ ਚੱਕ ਕੇ ਫਰਾਰ ਹੋ ਜਾਂਦੇ, ਜਿਹਦੇ ਚੱਲਦਿਆਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਆ।
ਕੀ ਨਾਂ ਆਪਣਾ ਜੀ?
ਸੁਰਿੰਦਰ ਖੁੱਲਰ।
ਹਾਂਜੀ, ਕੀ ਗੱਲ ਹੋਈ ਜਿਹੜੀ ਰਾਤ ਚੋਰੀ ਹੋਈ ਹੈ?
ਇਹ ਰਾਤ 1:30 ਵਜੇ ਬੰਦੇ ਆਏ ਅੰਦਰ, ਉਹਨਾਂ ਨੇ ਗਰਿੱਲਾਂ ਦੋ ਪੱਟੀਆਂ ਤੇ ਘਰ ਦੇ ਅੰਦਰ ਅਸੀਂ ਸੁੱਤੇ ਪਏ ਸੀਗੇ ਤੇ ਉਹਨਾਂ ਨੇ ਗਰਿੱਲਾਂ ਪੱਟ ਕੇ ਤੇ ਕਮਰਿਆਂ ਦਾ ਸਾਰਾ ਸਮਾਨ ਖਿਲਾਰਿਆ ਅੰਦਰ ਵੜ ਕੇ।
ਕਿੰਨੇ ਬੰਦੇ ਸੀਗੇ?
ਬੰਦੇ 7 ਜਾਂ 8 ਸੀਗੇ। ਤਿੰਨਾਂ ਘਰਾਂ 'ਚ ਚੋਰੀ ਹੋਈ ਹੈ ਇਕੱਠੇ, ਤਿੰਨਾਂ ਭਰਾਵਾਂ ਦਾ ਹੀ ਘਰ ਆ ਸਾਡੇ।
ਕਿੰਨੇ ਵਜੇ ਦੀ ਘਟਨਾ ਜੀ ਇਹ?
ਇਹ 1:30 ਵਜੇ ਦੇ ਕਰੀਬ ਸਾਡੇ ਘਰ ਆਏ। ਉਹਨਾਂ ਨੇ ਕੈਮਰੇ 'ਚ ਜੋ ਆਇਆ।
ਜੀ, ਕਿ ਤੁਹਾਨੂੰ ਕਿੱਦਾਂ ਪਤਾ ਲੱਗਾ ਫਿਰ?
ਪਹਿਲੇ ਮੈਨੂੰ ਖੜਕਾ ਜਿਹਾ ਹੋਇਆ ਥੋੜ੍ਹਾ ਜਿਹਾ ਤੇ ਉਸ ਲਈ ਮੈਂ ਨਹੀਂ ਉੱਠਿਆ ਤੇ ਮੈਂ ਕਿਹਾ ਉੱਦਾਂ ਹੀ ਹਨੇਰੀ ਨੂਰੀ ਦਾ ਹੀ ਖੜਕਾ ਲੱਗਦਾ। ਤੇ ਦੁਬਾਰਾ ਜਿਸ ਲਈ ਉਹਦਾ ਕਿੰਨਾ 4 ਵਜੇ ਮੈਂ ਉੱਠਣਾ ਸੀ, ਮੈਂ ਕੰਮ ਸੀਗਾ ਮੈਨੂੰ, ਮੈਂ ਉੱਠ ਕੇ ਬਾਥਰੂਮ ਜਾਣ ਲੱਗਾ ਤਾਂ ਉਹਨਾਂ ਬਾਥਰੂਮ ਦੇ ਅੰਦਰੋਂ ਕੁੰਡੀ ਲਾਈ ਦੀ ਸੀਗੀ। ਉੱਧਰਲੇ ਪਾਸੇ ਨਹੀਂ ਜਾ, ਮੈਂ ਕਿਹਾ ਇਹ ਤੇ ਕੋਈ ਵੜਿਆ ਦਾ ਅੰਦਰ। ਤੇ ਫਿਰ ਮੈਂ ਦੂਜੇ ਪਾਸੇ ਦੇਖਿਆ, ਉਹ ਦਰਵਾਜ਼ਾ ਖੁੱਲ੍ਹਾ ਸੀਗਾ। ਉਹ ਖੋਲ੍ਹਿਆ ਤੇ ਉਹਨਾਂ ਨੇ ਸਾਡਾ ਰਸਤਾ ਬਲੌਕ ਕੀਤਾ ਦਾ ਸੀਗਾ। ਮੈਂ ਫਟਾਫਟ ਅੰਦਰੋਂ ਕੁੰਡੀ ਲਾਈ ਕਿ ਕੋਈ ਬੰਦਾ ਬੁਲਾਨਾ ਪਹਿਲੇ, ਤੇ ਬੰਦੇ ਬੁਲਾਏ ਤੇ ਉਹਦਾ ਕੀ ਨਾ ਉਹਨੇ ਚਿਰ 'ਚ ਉਹ ਦੌੜ ਗਏ। 3:33 ਤੋਂ ਚਲੇ ਗਏ ਤੇ ਸੀਗੇ।
1:30 ਵਜੇ ਦੀ ਘਟਨਾ ਜੀ ਸਾਰੀ?
1:30 ਤੋਂ 3:30 ਵਜੇ ਤੱਕ।
ਅੱਛਾ, ਤੇ ਕਿੰਨੇ ਘਰਾਂ 'ਚ ਚੋਰੀ ਕੀਤੀ ਗਈ?
ਤਿੰਨ ਘਰਾਂ ਚੋਰੀ ਹੋਈ।
ਤੇ ਕੀ ਕੀ ਸਮਾਨ ਲੈ ਕੇ ਗਏ ਤੁਹਾਡਾ?
ਸਮਾਨ ਸਾਡੇ $4200 ਸੀਗਾ ਤੇ ਇੱਕ ਚੈਨੀ ਸੀਗੀ, ਦੋ ਕੜੇ ਸੀਗੇ ਤੇ ਦੋ ਮੁੰਦੀਆਂ ਸੀਗੀਆਂ।
ਕਿੰਨਾ ਕੁ ਨੁਕਸਾਨ ਜਿਹੜਾ ਕਿੰਨੇ ਕੁ ਦਾ ਹੋਇਆ ਤੁਹਾਡਾ ਲਗਭਗ?
ਲਗਭਗ ਤਾਂ ਨਹੀਂ, ਡਾਲਰਾਂ ਦਾ ਤਾਂ ਪਤਾ, ਸੋਨੇ ਦਾ ਤਾਂ ਚਲੋ ਪਤਾ ਨਹੀਂ ਕਦੋਂ ਦਾ ਸੀਗਾ ਲਿਆ ਦਾ ਤੇ ਕਦੋਂ ਦਾ ਨਹੀਂ, ਬਸ ਉਹ ਚੋਰੀ ਹੋਇਆ।
ਕੀ ਮੰਗ ਕੀ ਕਰਨੀ ਚਾਹੁੰਦੇ ਹੋ ਸਰਕਾਰ ਤੋਂ?
ਇਹੀ ਕਿ ਅਮਨ ਸ਼ਾਂਤੀ ਹੋਣੀ ਚਾਹੀਦੀ ਹੈ, ਚੋਰ ਚਕਾਰੀ ਬੰਦ ਹੋਣੀ ਚਾਹੀਦੀ ਹੈ।
ਪ੍ਰਸ਼ਾਸਨ ਅਧਿਕਾਰੀ, ਪੁਲਿਸ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਪਹੁੰਚਿਆ ਤੁਹਾਡੇ ਤੱਕ?
ਨਹੀਂ, ਸਾਰੇ ਪਹੁੰਚੇ ਸਾਡੇ ਕੋਲ, ਉਹਨਾਂ ਪੂਰਾ ਗੌਰ ਕੀਤਾ ਵਾ। ਹੁਣ ਦੇਖੋ ਅੱਗੇ ਕੀ ਨਿਸ਼ਕਰਸ਼ ਨਿਕਲਦਾ।
ਠੀਕ ਹੈ।
ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵੱਧਦੀ ਜਾ ਰਹੀਆਂ। ਚੋਰੀ ਦਾ ਮੁੱਖ ਕਾਰਨ ਕਿਤੇ ਨਾ ਕਿਤੇ ਨਸ਼ਾ ਵੀ ਹੋ ਸਕਦਾ, ਕਿਉਂਕਿ ਨਸ਼ੇ ਦੇ ਚੱਲਦਿਆਂ ਲੋਕਾਂ ਦੀ, ਜਿਹੜੇ ਲੋਕ ਨਸ਼ੇੜੀ ਨੇ ਜਾਂ ਨਸ਼ਾ ਕਰਦੇ ਨੇ, ਉਹਨਾਂ ਦੇ ਘਰ ਦੇ ਖਰਚੇ ਨਾਲ ਜਾਂ ਉਹਨਾਂ ਦੇ ਆਮ ਜਿੰਨੇ ਵੀ ਉਹਨਾਂ ਨੂੰ ਪੈਸੇ ਮਿਲਦੇ ਨੇ ਜਾਂ ਕਮਾਉਂਦੇ ਨੇ, ਉਹਨਾਂ ਨਾਲ ਉਹਦਾ ਕਦੇ ਵੀ ਨਸ਼ਾ ਪੂਰਾ ਨਹੀਂ ਹੋ ਸਕਦਾ। ਜਦੋਂ ਚੱਲਦੇ ਹਾਂ ਉਹ ਨਸ਼ੇ ਦੀ ਲੱਤ ਨਹੀਂ ਲੱਗੀ ਹੁੰਦੀ ਹੈ, ਨਸ਼ੇ ਦੀ ਪੂਰਤੀ ਲਈ ਉਹ ਦਿਨ ਦਿਹਾੜੇ ਜਾਂ ਫਿਰ ਲੁੱਟਾਂ ਖੋਹਾਂ ਕਰਦੇ ਨੇ, ਗਲਤ ਰਸਤੇ ਪੈਂਦੇ ਨੇ। ਜਦੋਂ ਚੱਲਦੇ ਹਾਂ ਪੁਲਿਸ ਪ੍ਰਸ਼ਾਸਨ ਨੂੰ ਅਜਿਹੇ ਚੋਰਾਂ ਦੇ ਖਿਲਾਫ, ਜਿਹੜੇ ਨਸ਼ਾ ਤਸਕਰ ਨੇ, ਨਸ਼ੇੜੀਆਂ ਦੇ ਖਿਲਾਫ ਵੱਡੀ ਤੋਂ ਵੱਡੀ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਜੇਕਰ ਹੁਣ 7 ਚੋਰ ਇੱਕ ਘਰ ਦੇ ਵਿੱਚ ਵੜਦੇ ਨੇ, ਘਰ ਦੇ ਵਿੱਚ ਮੈਂਬਰ ਹੀ 3 ਹੋਣ, ਜੇਕਰ ਉਹਨਾਂ ਦੇ ਵੱਲੋਂ ਚੋਰਾਂ ਨੂੰ ਰੋਕਾ ਟੋਕਾ ਕੀਤਾ ਜਾਵੇ ਜਾਂ ਪਤਾ ਲੱਗ ਜਾਵੇ ਘਰ ਦੇ ਨਾਲ ਚੋਰ ਵੜੇ ਜਾਂ ਉਹਨਾਂ ਦੇ ਵੱਲੋਂ ਕੋਈ ਉਹਨਾਂ ਨਾਲ ਹੱਥੋਂ ਪਾਈ ਕੀਤੀ ਜਾਵੇ, ਤਾਂ ਇਹ 7 ਜਾਣੇ ਕਿਤੇ ਨਾ ਕਿਤੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦੇ। ਜਦੋਂ ਚੱਲਦੇ ਹਾਂ ਪ੍ਰਸ਼ਾਸਨ ਨੂੰ ਚਾਹੀਦਾ ਜਾਂ ਤਾਂ ਫਿਰ ਪਿੰਡਾਂ ਦੇ ਵਿੱਚ ਡਿਊਟੀਆਂ ਲਗਾਈਆਂ ਜਾਣ ਜਾਂ ਸ਼ਹਿਰਾਂ ਦੇ ਵਿੱਚ ਦਿਨ ਰਾਤ ਜਿਹੜੇ ਹੂਟਰ 'ਤੇ ਜਾਂ ਪੁਲਿਸ ਮੁਲਾਜ਼ਮਾਂ ਦੀਆਂ ਡਿਊਟੀਆਂ ਜਾਂ ਗੇੜੇ ਮਾਰਨ, ਤਾਂ ਜੋ ਅਜਿਹੇ ਚੋਰਾਂ ਦੇ ਡਰ ਦਾ ਮਾਹੌਲ ਬਣ ਸਕੇ, ਕਿਉਂਕਿ ਇਹਨਾਂ ਦੇ ਹੌਸਲੇ ਜਿਹੜੇ ਆਏ ਦਿਨ ਬੁਲੰਦ ਹੁੰਦੇ ਜਾ ਰਹੇ ਨੇ। ਲਗਾਤਾਰ ਇਹ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਜਿਹਦੇ ਚੱਲਦਿਆਂ Punjab ਦੇ ਜਿਹੜੇ ਲੋਕ ਨੇ ਜਾਂ ਲੋਕਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਭਾਰੀ ਡਰ ਦਾ ਜਿਹੜਾ ਭੈ।